ਉਹਨੂੰ ਆਪਾਂ ਹਫਤੇ ਦੀ ਗਾਰੰਟੀ ਦੇਵਾਂਗੇ।
ਹੂੰ
ਹਫਤੇ ਦੇ ਵਿੱਚ ਵਿੱਚ ਜੇ ਕੋਈ ਬੁਲਟ 'ਚ ਦਿੱਕਤ ਆਉਂਦੀ ਹੈ, ਪਹਿਲੀ ਗੱਲ ਤਾਂ ਆਉਂਦੀ ਨਹੀਂ, ਸਾਡਾ ਬੁਲਟ ਪੁੱਠਾ ਖੜਾ ਕਰ ਜੇ ਸਹੀ ਸਲਾਮਤ, ਜਿੰਨੇ ਪੈਸੇ ਦਾ ਬੁਲਟ ਆਪਾਂ ਉਹਦੇ ਪੁੱਠੇ ਮੋੜ ਦਿਆਂਗੇ ਬੁਲਟ।
ਹਾਂ। ਹੂੰ
ਪਹਿਲੀ ਗੱਲ ਤਾਂ ਇਹੋ ਜਿਹੀ ਨੌਬਤ ਆਉਂਦੀ ਨਹੀਂ, ਇਹ ਗਾਰੰਟੀ ਦਿੰਦੇ ਆ ਜੀ ਅਸੀਂ, ਕਿਉਂਕਿ ਸਾਨੂੰ ਆਪਦੇ ਬੁਲਟਾਂ 'ਤੇ ਭਰੋਸਾ ਹੈ ਜੀ।
ਹੂੰ ਠੀਕ।
ਕਿਸੇ ਨੇ ਇਹ ਵੀ ਕਹਿਤਾ ਨਾ ਜਾ ਕੇ, ਜੇ ਕਿਸੇ ਨੇ ਕਹਿਤਾ ਆਪਣੇ ਤੋਂ ਬੁਲਟ ਲੈ ਗਿਆ, ਕਿਸੇ ਬੰਦੇ ਨੇ ਇਹ ਕਹਿਤਾ ਵੀ ਯਾਰ ਤੂੰ ਤਾਂ ਮਹਿੰਗਾ ਚੱਕ ਲਿਆ ਆ, ਤਾਂ ਵੀ ਆਪਦਾ ਪੁੱਠਾ ਦੇ ਜੋ ਪੈਸੇ ਲੈ ਜਾਓ, ਇਹ ਮਹਿੰਗਾ ਉਹਨੂੰ ਲੱਗਦਾ ਆ ਵੀ ਜੇ ਕੋਈ ਇਹੋ ਜਿਹੀ ਨੌਬਤ ਆ ਵੀ ਜਾਂਦੀ ਹੈ, 500-700 ਦਾ ਕੰਮ ਤਾਂ ਚਲੋ ਮਾਮੂਲੀ ਗੱਲ ਹੈ, ਐਦੂ ਉੱਤੇ ਮੈਨੂੰ ਵੀਡੀਓ ਬਣਾ ਕੇ ਭੇਜ ਦੇ ਬਾਈ ਜੀ, ਇਹਦੇ ਤੇ 3000 ਲੱਗ ਗਿਆ, ਮੈਂ ਗੂਗਲ ਪੇ ਕਰ ਦੂੰਗਾ, ਮੈਨੂੰ ਵੀਡੀਓ ਬਣਾ ਕੇ ਭੇਜ ਦੇ।
ਹਾਂ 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 ਆ ਬਿਲਕੁਲ ਬਿਲਕੁਲ। ਹਾਂ ਹਾਂ। ਚੱਕੋ ਭਰਾਵੋ, ਹੁਣ ਇਦੋਂ ਵੱਧ ਗਰੰਟੀ ਯਾਰ ਕੀ ਭਾਲਦੇ ਹੋ ਤੁਸੀਂ? ਕਿੱਥੋਂ ਮਿਲੂਗਾ ਇਹੋ ਜਿਹਾ ਬੰਦਾ ਤੁਹਾਨੂੰ, ਹਨਾ? ਅੱਛਾ।